ਜਿਨ੍ਹਾਂ ਔਰਤਾਂ ਨੂੰ P C O D, P C O S ਜਾਂ ਫਿਰ ਹਾਰਮੋਨਲ ਇੰਬੈਲੈਂਸ ਦੀ ਪ੍ਰੋਬਲਮ ਹੁੰਦੀ ਆ, ਤਿੰਨ ਤਰ੍ਹਾਂ ਦੇ ਫੂਡ ਆਪਣੀ ਡਾਈਟ ਦੇ ਵਿੱਚ ਜ਼ਰੂਰ ਐਡ ਕਰੋ। ਨੰਬਰ ਇੱਕ ਜਿਹੜੀ ਚੀਜ਼ ਹੁੰਦੀ ਹਾਈ ਫਾਈਬਰ ਫੂਡ, ਜਿਹਦੇ ਵਿੱਚ ਆ ਜਾਂਦੇ ਆ ਓਟਸ ਆ ਜਾਂਦੇ ਆ, ਫਲੈਕਸੀ ਆ ਜਾਂਦੇ ਆ, ਗ੍ਰੀਨ ਲੀਫੀ ਵੈਜੀਟੇਬਲਸ ਆ ਜਾਂਦੀਆਂ, ਸਪਾਈਨਚ ਹੋ ਗਈ ਜਾਂ ਮੇਥੀ ਜਿਹੜੀ ਹਰੀ ਹੁੰਦੀ ਆ ਉਹ ਹੋ ਗਈ। ਇਹਦੇ ਨਾਲ ਕੀ ਹੁੰਦਾ, ਜਿਹੜਾ ਹਾਈ ਫਾਈਬਰ ਡਾਈਟ ਹੁੰਦੀ ਹੈ, ਉਹਦੇ ਨਾਲ ਜਿਹੜਾ ਬਲੱਡ ਗਲੂਕੋਜ਼ ਲੈਵਲ ਕੰਟਰੋਲ ਰਹਿੰਦਾ ਆ ਤੇ ਨਾਲ ਇਨਸੂਲਿਨ ਸਪਾਈਕ ਹੋਣ ਤੋਂ ਵੀ ਬਚਦੀ ਆ, ਮਤਲਬ ਇਨਸੂਲਿਨ ਰੈਜ਼ਿਸਟੈਂਸ ਦੀ ਜਿਹੜੀ ਪ੍ਰੋਬਲਮ ਆ ਉਹ ਕੰਟਰੋਲ ਦੇ ਵਿੱਚ ਰਹਿੰਦੀ ਆ ਤੇ ਉਹਦੇ ਕਰਕੇ ਜਿਹੜੇ ਹੋਰ ਹਾਰਮੋਨਲ ਇੰਬੈਲੈਂਸ ਹੁੰਦੇ ਆ ਉਹ ਤੋਂ ਵੀ ਕੰਟਰੋਲ ਰਹਿੰਦਾ। ਸੈਕੰਡ ਜਿਹੜੀ ਹਾਈ ਪ੍ਰੋਟੀਨ ਡਾਈਟ ਹੁੰਦਾ, ਜਿਹਦੇ ਵਿੱਚ ਲੀਨ ਪ੍ਰੋਟੀਨ ਦੇ ਲਈ ਤੁਸੀਂ ਜਿਹੜੇ ਐਗ ਵਾਈਟ ਉਹ ਖਾ ਸਕਦੇ ਆ, ਜਿਹੜੀ ਚਿਕਨ ਬ੍ਰੈਸਟ ਹੁੰਦੀ ਉਹ ਖਾ ਸਕਦੇ ਆ, ਟੋਫੂ ਖਾ ਸਕਦੇ ਆ, ਜਿਹੜਾ ਕਾਟੇਜ ਚੀਜ਼ ਹੁੰਦਾ ਉਹ ਮੋਡਰੇਟ ਮਾਤਰਾ ਦੇ ਵਿੱਚ ਖਾ ਸਕਦੇ ਆ। ਤੇ ਇਹਦੇ ਨਾਲ ਕੀ ਹੁੰਦਾ, ਜਿਹੜਾ ਮਸਲ ਬਿਲਡਿੰਗ ਦੀ ਪ੍ਰੋਸੈਸ ਹੁੰਦੀ ਆ ਤੇ ਨਾਲ ਦੀ ਨਾਲ ਜਿਹੜਾ ਓਵਰਵੇਟ ਹੋਣ ਦੀ ਜਿਹੜੀ ਕਿਰਿਆ ਹੁੰਦੀ ਉਹ 'ਤੇ ਕੰਟਰੋਲ ਹੁੰਦਾ, ਮਤਲਬ ਕਿ ਤੁਸੀਂ ਜ਼ਿਆਦਾ ਓਵਰ ਈਟਿੰਗ ਕਰਨ ਤੋਂ ਤੁਸੀਂ ਬਚਦੇ ਆ, ਕਿਉਂਕਿ ਜਦੋਂ ਪ੍ਰੋਟੀਨ ਹਾਈ ਹੁੰਦਾ ਡਾਈਟ ਦੇ ਵਿੱਚ ਤਾਂ ਤੁਸੀਂ ਹੋਰ ਜਿਹੜੀ ਕ੍ਰੇਵਿੰਗ ਆ ਫੂਡ। ਜਿਹੜੀਆਂ ਫੂਡ ਆਈਟਮਸ ਹੁੰਦੀਆਂ ਤੁਸੀਂ ਆਪਣੀ ਡਾਈਟ 'ਚ ਐਡ ਕਰਦੀਆਂ, ਉਹ ਹੈਲਦੀ ਫੈਟ ਵਾਲੀਆਂ ਹੋਣੀ ਚਾਹੀਦੀਆਂ, ਜਿਹਦੇ ਵਿੱਚ ਵਾਲਨਟ ਹੋ ਗਿਆ, ਐਲਮੰਡਸ ਹੋ ਗਿਆ ਜਾਂ ਫਿਰ ਦੇਸੀ ਘੀ ਥੋੜੀ ਮਾਤਰਾ ਵਿੱਚ ਯੂਜ਼ ਕਰ ਸਕਦੇ ਆ, ਓਲੀਵ ਆਇਲ ਯੂਜ਼ ਕਰ ਸਕਦੇ ਆ, flax seed, chia seeds use ਕਰ ਸਕਦੇ ਆ, ਕਿਉਂਕਿ ਇਹਨਾਂ ਦੇ ਵਿੱਚ ਤੁਹਾਨੂੰ ਹੈਲਦੀ ਫੈਟ ਮਿਲਦੇ ਆ, ਓਮੇਗਾ ਛੇ ਹੁੰਦਾ ਇਹਦੇ ਵਿੱਚ। ਤੇ ਇਹਦੇ ਨਾਲ ਕੀ ਹੁੰਦਾ, ਜਿਹੜੇ ਹਾਰਮੋਨਲ ਬੈਲੈਂਸ ਕਰਨ ਦੇ ਵਿੱਚ ਹੈਲਪ ਮਿਲਦੀ ਹੈ ਤੇ ਨਾਲ ਦੀ ਨਾਲ ਜਿਹੜੀ ਐਂਟੀ ਇਨਫਲੇਮੇਟਰੀ ਦਾ ਇਹ ਕੰਮ ਕਰਦੇ ਆ ਤੇ ਹੈਲਦੀ ਫੈਟ ਵੀ ਡਾਈਟ ਦੇ ਵਿੱਚ ਜ਼ਰੂਰ ਐਡ ਕਰ।